ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੀਤੇ ਦਿਨੀ ਆਪਣਾ ਅਸਤੀਫਾ ਜਿਹੜਾ ਵਰਕਿੰਗ ਕਮੇਟੀ ਨੂੰ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਪਾਰਟੀ ਦੇ ਵਿੱਚ ਖਾਸ ਤੌਰ ਦੇ ਉੱਤੇ ਅਸਤੀਫਿਆਂ ਦੀ ਜਿਹੜੀ ਝੜੀ ਆ ਉਹ ਲੱਗਦੀ ਹੋਈ ਨਜ਼ਰ ਆ ਰਹੀ ਹੈ। ਵੱਖ-ਵੱਖ ਪਾਰਟੀ ਦੇ ਵਿੰਗਾਂ ਦੇ ਪ੍ਰਧਾਨਾਂ ਵੱਲੋਂ ਹੁਣ ਆਪਣੇ ਅਸਤੀਫਿਆਂ ਦੀ ਪੇਸ਼ਗੋਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਆਪਣੇ ਸੋਸ਼ਲ ਪਲੇਟਫਾਰਮ ਦੇ ਉੱਤੇ ਲਿਖ ਕੇ ਪਾਇਆ ਜਾ ਰਿਹਾ ਹੈ ਕਿ ਜੇਕਰ ਵਰਕਿੰਗ ਕਮੇਟੀ ਅੱਜ ਪਾਰਟੀ ਪ੍ਰਧਾਨ ਦਾ ਅਸਤੀਫਾ ਕਬੂਲ ਕਰਦੀ ਹੈ ਤਾਂ ਉਹਨਾਂ ਦਾ ਵੀ ਨਾਲ ਦੀ ਨਾਲ ਅਸਤੀਫਾ ਜਿਹੜਾ ਉਹ ਕਬੂਲਿਆ ਜਾਵੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਵਿੰਗਾਂ ਦੇ ਜਿਹੜੇ ਪ੍ਰਧਾਨ ਜਿਹੜੇ ਆ ਉਹ ਖੜੇ ਹੋਏ ਨਜ਼ਰ ਆ ਰਹੇ ਨੇ। I T wing ਦੇ ਪ੍ਰਧਾਨ ਜਿਹੜੇ ਆ ਉਹ ਖੜੇ ਹੋਏ ਨਜ਼ਰ ਆ ਰਹੇ ਨੇ, ਨਛੱਤਰ ਸਿੰਘ ਗਿੱਲ ਚੀਫ ਸਪੋਕਸਪਰਸਨ, ਤੇ ਲੀਗਲ ਵਿੰਗ ਦੇ ਪ੍ਰਧਾਨ ਅਰਸ਼ਦੀਪ ਕਲੇਰ ਜਿਹੜੇ ਆ ਉਹ ਖੜੇ ਹੋਏ ਨਜ਼ਰ ਆ ਰਹੇ ਨੇ। ਰਣਬੀਰ ਸਿੰਘ ਜਿਹੜੇ ਐਸਵਾਈਐਲ ਦੇ ਪ੍ਰਧਾਨ ਨੇ ਜਿਹੜੇ ਉਹ ਵੀ ਖੜੇ ਨਜ਼ਰ ਆ ਰਹੇ ਨੇ ਤੇ ਇਸੇ ਤਰੀਕੇ ਨਾਲ ਭੀਮ ਵੜੈਚ ਹੋਣੀ ਵੀ ਜਿਹੜੇ ਆ ਇੱਥੇ ਖੜੇ ਹੋਏ ਨਜ਼ਰ ਆ ਰਹੇ ਨੇ। ਤੇ ਤਮਾਮ ਵਿੰਗਾਂ ਦੇ ਪ੍ਰਧਾਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਉਂ ਬਾਈ ਜੀ ਐਸਾ ਇਸ ਵਕਤ ਹਾਲਾਤ ਬਣੇ ਹੋਏ ਨੇ ਕਿ ਸਾਰੇ ਵਿੰਗਾਂ ਦੇ ਪ੍ਰਧਾਨ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਕਾਰਨਾਂ ਕਾਰਨ ਅਸਤੀਫਾ ਦੇ ਰਹੇ ਨੇ, ਕਿ ਵਾਕਈ ਹੀ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਦੇ ਵਿੱਚ ਕੋਈ ਵੀ ਪਾਰਟੀ ਚਲਾਉਣ ਦੇ ਵਿੱਚ ਅਸਮਰੱਥ ਹੈ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਬਤੌਰ ਪ੍ਰਧਾਨ ਦੇ ਜਿਹੜਾ ਕਾਰਜਕਾਲ ਰਿਹਾ, ਉਹ ਬੜਾ ਸਫਲ ਕਾਰਜਕਾਲ ਰਿਹਾ। ਦੋ ਵਾਰ ਉਹਦੇ ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਤੇ ਬਤੌਰ ਡਿਪਟੀ ਮੁੱਖ ਮੰਤਰੀ ਪੰਜਾਬ ਵੀ ਜੋ ਕੁਝ ਉਹਨਾਂ ਨੇ ਕੀਤਾ, ਚਾਹੇ ਡਿਵੈਲਪਮੈਂਟ ਦੇ ਪੱਖੋਂ ਪੰਜਾਬ ਦੇ ਵਿੱਚ ਏਅਰਪੋਰਟ ਬਣਨੇ, ਪੰਜਾਬ ਦੇ ਵਿੱਚ ਪੀਜੀਆਈ, ਏਮਜ਼, ਫੋਰਟਿਸ ਮੈਕਸ ਵਰਗੇ ਹਸਪਤਾਲ ਬਣਨੇ, ਪੰਜਾਬ ਦੇ ਵਿੱਚ ਨੌਕਰੀਆਂ ਦੇਣੀਆਂ, ਪੰਜਾਬ ਦੇ ਵਿੱਚ ਹਰ ਇੱਕ ਪਾਵਰ ਸਰਪਲਸ ਸੂਬਾ ਪੰਜਾਬ ਬਣਿਆ, ਪ੍ਰਾਈਵੇਟ ਇਨਵੈਸਟਮੈਂਟ ਨਾਈਪਰ, ਆਈਸ਼ਰ, ਨੈਰੋਲੈਕ ਵਰਗੀ, ਮਤਲਬ ਪੰਜਾਬ ਹਰ ਪੱਖੋਂ ਵਿਕਸਿਤ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ ਹੈ। ਉਹ ਅੱਜ ਵੀ ਉਸੇ ਵਿਜ਼ਨ ਤੇ ਕਰਕੇ ਪੰਜਾਬ ਚੱਲ ਰਿਹਾ। ਨਹੀਂ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਤਾਂ ਪੰਜਾਬ ਦੇ ਵਿੱਚ ਕੁਝ ਨਹੀਂ ਹੋਇਆ। ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੀ ਕੁਝ ਲੀਡਰ ਬਾਗੀ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਇੱਕ ਸ਼ਿਕਾਇਤ ਦਿੰਦੇ ਨੇ ਔਰ ਉਹ ਸ਼ਿਕਾਇਤ ਉਸੇ ਕੂੜ ਪ੍ਰਚਾਰ ਦਾ ਹਿੱਸਾ ਜਿਹੜਾ ਲਗਾਤਾਰ ਦੋ ਹਜ਼ਾਰ ਪੰਦਰਾਂ ਤੋਂ ਹੋ ਰਿਹਾ। ਕੋਈ ਨਵੀਂ ਚੀਜ਼ ਤਾਂ ਹੈ ਨਹੀਂ ਸੀ ਉਹਦੇ 'ਚ। ਉਹੀ ਚੀਜ਼ਾਂ ਜੋ ਵਿਰੋਧੀ ਕਹਿੰਦੇ ਸੀ, ਅੱਜ ਕੁਝ ਲੋਕਾਂ ਨੇ ਆਪਣੇ ਨਿੱਜੀ ਮਫਾਦ ਦੇ ਲਈ ਉਹੀ ਸ਼ਿਕਾਇਤ ਕੀਤੀ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਉੱਥੇ ਵੀ ਇੱਕ ਵੱਡਾ ਦਿਲ ਦਿਖਾਇਆ। ਉਹਨਾਂ ਨੇ ਕਿਹਾ ਕਿ ਇਹ ਕੂੜ ਪ੍ਰਚਾਰ ਦਾ ਹੁਣ ਕਿਤੇ ਅੰਤ ਹੋਣਾ ਚਾਹੀਦਾ, ਸੋ ਸਾਰਾ ਕੁਝ ਮੇਰੀ ਝੋਲੀ ਪਾ ਦਿਓ। ਇਹ ਤਾਂ ਵਡੱਪਨ ਹੀ ਹੁੰਦਾ ਜਿੱਦਾਂ ਪਿੰਡਾਂ 'ਚ ਬਜ਼ੁਰਗ ਕਹਿ ਦਿੰਦੇ ਨੇ, ਜਵਾਕ ਵੀ ਕੋਈ ਗਲਤੀ ਕਰਿਆ ਹੋਵੇ, ਬਜ਼ੁਰਗ ਕਹਿੰਦਾ ਕਿ ਭਾਈ ਮੇਰਾ ਮੇਰੇ ਕਨੀ ਦੇਖੋ, ਮੇਰੀ ਝੋਲੀ ਪਾ ਦਿਓ। ਇਹਦਾ ਮਤਲਬ ਇਹ ਨਹੀਂ ਕਿ ਉਹ ਗੁਨਾਹ ਜਾਂ ਉਹ ਗਲਤੀ ਬਜ਼ੁਰਗ ਨੇ ਕੀਤੀ ਹੈ। ਪਾਰਟੀਆਂ ਦੇ ਵਿੱਚ ਡਿਸੀਜਨ ਵੀ ਕਲੈਕਟਿਵ ਹੁੰਦੇ ਨੇ, ਸਰਕਾਰਾਂ ਦੇ ਵਿੱਚ ਡਿਸੀਜਨ ਵੀ ਕਲੈਕਟਿਵ ਹੁੰਦੇ ਨੇ। ਤੇ ਜੇ ਅੱਜ ਇਹ ਸਮਝਿਆ ਜਾਵੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਵੱਖ ਕਰਕੇ ਇਕੱਲੇ ਦੇਖੋਗੇ, ਤਾਂ ਮੈਂ ਇਸ ਗੱਲ ਨੂੰ ਨਹੀਂ ਸਮਝਦਾ। ਸੋ ਅੱਜ ਮੈਂ ਪਾਰਟੀ ਦੀ ਜਿਹੜੀ ਵਰਕਿੰਗ ਕਮੇਟੀ ਦੀ ਤੇ ਕੋਰ ਕਮੇਟੀ ਦੀ ਇੱਕ ਜੁਆਇੰਟ ਮੀਟਿੰਗ ਹੈ, ਉਹਦਾ ਹਿੱਸਾ ਹੋਣ ਦੇ ਨਾਤੇ ਮੈਂ ਵਰਕਿੰਗ ਕਮੇਟੀ, ਕੋਰ ਕਮੇਟੀ ਦੋਹਾਂ ਨੂੰ ਅਪੀਲ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਿਹੜਾ ਅਸਤੀਫਾ ਦਿੱਤਾ, ਉਹ ਮਨਜ਼ੂਰ ਨਹੀਂ ਹੋਣਾ ਚਾਹੀਦਾ। ਪਾਰਟੀ ਨੇ ਆਪਣਾ ਜਿਹੜੀ ਚੋਣ ਕਰਨੀ ਆਏ ਪੰਜ ਸਾਲ, ਉਹ ਪ੍ਰੋਸੈਸ ਚੱਲਦਾ ਰਹੂਗਾ, ਉਹ ਪ੍ਰੋਸੈਸ ਚੱਲਦਾ ਰਹੇ, ਵੋਟਾਂ ਦਾ ਪ੍ਰੋਸੈਸ ਆਪਣੀ ਥਾਂ ਤੇ ਚੱਲਦਾ ਰਹੇ, ਪਰ ਪ੍ਰਧਾਨ ਸਾਹਿਬ ਦਾ ਅਸਤੀਫਾ ਮਨਜ਼ੂਰ ਨਹੀਂ ਹੋਣਾ ਚਾਹੀਦਾ। ਔਰ ਮੈਂ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਇਸ ਤੇ ਦੁਬਾਰਾ ਵਿਚਾਰ ਕਰਨ, ਕਿਉਂਕਿ ਉਹਨਾਂ ਨੇ ਅੱਜ ਤੱਕ ਜਿੰਨੇ ਵੀ ਫੈਸਲੇ ਲਏ ਨੇ, ਉਹ ਪਾਰਟੀ ਦੀ ਬਿਹਤਰੀ ਦੇ ਫੈਸਲੇ ਲਏ ਨੇ, ਪੰਥ ਦੀ ਬਿਹਤਰੀ ਦੇ ਫੈਸਲੇ ਲਏ ਨੇ ਤੇ ਅੱਜ ਪਾਰਟੀ ਦੇ ਹੱਕ ਦੇ ਵਿੱਚ ਹੈ ਕਿ ਉਹ ਰਹਿਨੁਮਾਈ ਕਰਨ। ਪੰਜਾਬ ਚਾਹੁੰਦਾ ਕਿ ਉਹ ਰਹਿਨੁਮਾਈ ਕਰਨ। ਔਰ ਕੱਲ ਦਾ ਤੁਸੀਂ ਦੇਖਿਆ ਹੋਣਾ ਕਿ ਟਵਿੱਟਰ ਤੇ ਪਹਿਲੀ ਵਾਰੀ ਹੋਇਆ ਕਿ ਕਿਸੇ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਦੇ ਹੱਕ 'ਚ ਟਵਿੱਟਰ ਟ੍ਰੈਂਡ ਕਰ ਜੇ, ਉਹ ਵੀ ਰੀਜਨਲ ਪਾਰਟੀ ਦੇ ਪ੍ਰਧਾਨ ਦੇ ਹੱਕ 'ਚ ਟਵਿੱਟਰ ਟ੍ਰੈਂਡ ਕਰ ਰਿਹਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਖੜੇ ਹਾਂ।
ਇਹ ਜੋ ਕੁਝ ਅੱਜ ਪੰਜਾਬ ਦਾ ਘਟਨਾਕ੍ਰਮ ਹੈ, ਲੋਕ ਅੱਜ ਇਹ ਸਮਝਦੇ ਨੇ ਕਿ ਜੇ ਪੰਜਾਬ ਨੂੰ ਕੋਈ ਬਚਾ ਸਕਦਾ, ਖੇਤਰੀ ਪਾਰਟੀ ਬਚਾ ਸਕਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਯੋਗ ਅਗਵਾਈ ਦੀ ਅੱਜ ਪਾਰਟੀ ਨੂੰ ਵੀ ਲੋੜ ਹੈ, ਪੰਜਾਬ ਨੂੰ ਵੀ ਲੋੜ ਹੈ।
ਜੇਕਰ ਵਰਕਿੰਗ ਕਮੇਟੀ ਜਾਂ ਕੋਰ ਕਮੇਟੀ ਪਾਰਟੀ ਪ੍ਰਧਾਨ ਦਾ ਅਸਤੀਫਾ ਸਵੀਕਾਰ ਕਰ ਲੈਂਦੇ ਆ, ਕੀ ਤੁਸੀਂ ਵੀ ਆਪਣਾ ਅਸਤੀਫਾ ਦਿਓਗੇ ਫਿਰ?
ਦੇਖੋ, ਬਿਲਕੁਲ ਸਪਸ਼ਟ ਤੌਰ ਤੇ ਹੈ, ਜਿਹੜੇ ਵਿੰਗਾਂ ਦੇ ਪ੍ਰਧਾਨ ਨੇ ਉਹ ਕਿਹਨੇ ਬਣਾਏ ਨੇ? ਉਹ ਸਰਦਾਰ ਪ੍ਰਧਾਨ ਸਾਹਿਬ ਨੇ ਬਣਾਏ ਨੇ ਨਾ, ਉਹ ਪ੍ਰਧਾਨ ਸਾਹਿਬ ਦਾ ਅਖਤਿਆਰ ਹੈ ਬਣਾਉਣਾ। ਤੇ ਜੇ ਅੱਜ ਪ੍ਰਧਾਨ ਸਾਹਿਬ ਨੂੰ ਅਸਤੀਫਾ ਦੇਣਾ ਪੈ ਰਿਹਾ, ਜੇ ਪਾਰਟੀ ਚਾਰ ਬਾਈ ਇਲੈਕਸ਼ਨਾਂ ਨਹੀਂ ਲੜ ਰਹੀ, ਪਾਰਟੀ ਉੱਥੇ ਸਾਰੀ ਇਕੱਠੀ ਖੜੀ ਹੈ, ਤਾਂ ਅਸੀਂ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਡਟ ਕੇ ਖੜੇ।
ਬਾਈ ਜੀ, I T wing ਦੇ ਪ੍ਰਧਾਨ ਹੋ ਤੁਸੀਂ, ਕੀ ਲੱਗਦਾ ਹੈ ਕਿ ਪਾਰਟੀ ਪ੍ਰਧਾਨ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ? ਕਿਉਂਕਿ ਲੰਮੇ ਸਮੇਂ ਤੋਂ ਮੰਗ ਸੀ ਕਿ ਪਾਰਟੀ ਪ੍ਰਧਾਨ ਨੂੰ ਇੱਕ ਵਾਰੀ ਪ੍ਰਧਾਨਗੀ ਤੋਂ ਸਾਈਡ ਤੇ ਹੋਣਾ ਚਾਹੀਦਾ, ਜਿਸ ਤੋਂ ਬਾਅਦ ਦੇ ਵਿੱਚ ਹੀ ਰਿਵਾਈਵਲ ਹੋ ਸਕਦਾ ਹੈ।
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਨ੍ਹਾਂ ਨੂੰ ਵਿਕਾਸ ਪੁਰਸ਼ ਵੀ ਕਿਹਾ ਜਾਂਦਾ ਜੀ, ਉਹਨਾਂ ਨੇ ਜਦੋਂ ਉਹਨਾਂ ਕੋਲ ਤਾਕਤ ਰਹੀ, ਜੋ ਪੰਜਾਬ ਦਾ ਨਕਸ਼ਾ ਬਦਲਿਆ, ਐਜੂਕੇਸ਼ਨ ਨੂੰ ਲੈ ਕੇ, ਹੈਲਥ ਨੂੰ ਲੈ ਕੇ, ਸਾਰੇ ਹੀ ਤਮਾਮ ਜਿੰਨੇ ਕੰਮ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕੀਤੇ। ਔਰ ਹੁਣ ਵੀ ਅਸੀਂ ਸਾਰੀ ਪਾਰਟੀ, ਲੋਕ, ਪੰਜਾਬ, ਪੰਜਾਬੀਅਤ ਦੇ ਭਲਾਈ ਲਈ ਜੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਜਿੰਦਾ ਰੱਖਣਾ ਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਰਹਿਣਾ ਬਹੁਤ ਜ਼ਰੂਰੀ ਆ। ਔਰ ਅਸੀਂ ਸਾਰੇ ਹੀ ਵਿੰਗ, ਸਾਰੇ ਹੀ ਯੂਥ ਅਕਾਲੀ ਦਲ ਦੇ ਲੀਡਰ, ਸਾਰੇ ਹੀ I T wing ਦੇ, ਲੀਗਲ ਵਿੰਗ, ਸੋਈ, ਜਿੰਨੇ ਲੀਡਰ ਨੇ ਔਰ ਜਿੰਨੇ ਵਿੰਗ ਨੇ, ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਆ। ਔਰ ਅਸੀਂ ਸਾਰੇ ਹੀ ਵਰਕਿੰਗ ਕਮੇਟੀ ਔਰ ਕੋਰ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅਸਤੀਫਾ ਬਿਲਕੁਲ ਵੀ ਮਨਜ਼ੂਰ ਨਾ ਕੀਤਾ ਜਾਵੇ। ਅਸੀਂ ਹਿੱਕ ਠੋਕ ਕੇ ਸਰਦਾਰ ਬਾਦਲ ਸਾਹਿਬ ਨਾਲ ਆ।
ਲੱਗਦਾ ਨਹੀਂ ਕਿ ਜੇਕਰ ਪਾਰਟੀ ਪ੍ਰਧਾਨ ਹੀ ਅਸਤੀਫਾ ਦੇ ਦੇਣਗੇ, ਉਹਨਾਂ ਦਾ ਮਨਜ਼ੂਰ ਕਰ ਲਿੱਤਾ ਜਾਏਗਾ, ਉਸ ਤੋਂ ਬਾਅਦ ਪਾਰਟੀ ਦਾ ਢਾਂਚਾ ਹੀ ਭੰਗ ਹੋ ਜਾਵੇਗਾ?
ਇਹ ਮਨਜ਼ੂਰ, ਅਸੀਂ ਤਾਂ ਬੇਨਤੀ ਕਰ ਰਹੇ ਹਾਂ ਜੀ, ਮਨਜ਼ੂਰ ਕਰਨ ਦਿੱਤਾ ਜਾਣਾ ਹੀ ਨਹੀਂ ਨਾ ਜੀ। ਤੁਸੀਂ ਦੇਖੋ ਨਾ ਜੀ, ਸਾਰੇ ਹੀ ਇੱਕ ਪਿੱਲਰ ਤੇ ਖੜੇ ਨੇ, ਉਹ ਪਿੱਲਰ ਸਰਦਾਰ ਸੁਖਬੀਰ ਸਿੰਘ ਬਾਦਲ ਆ। ਜੇ ਪਿੱਲਰ ਹੀ ਨਹੀਂ ਰਹਿਣਾ ਤਾਂ ਪਿੱਛੇ ਕਿਹਨੇ ਰਹਿਣਾ ਜੀ? ਅਸੀਂ ਜਿੰਨੇ ਸਾਰੇ ਤੁਰੇ ਫਿਰਦੇ ਨੇ, ਅਸੀਂ ਲੜਾਈਆਂ ਲੜਦੇ ਆ ਪੰਜਾਬ ਦੀ ਲਈ, ਪੰਜਾਬ ਦੀ ਸੇਵਾ ਦੇ ਲਈ ਸਾਰੇ ਤੁਰੇ ਫਿਰਦੇ ਆ ਔਰ ਉਹ ਬਾਦਲ ਸਾਹਿਬ ਕਰਕੇ ਆ। ਜੇ ਬਾਦਲ ਸਾਹਿਬ ਹੀ ਨਹੀਂ ਤੇ ਫਿਰ ਅਸੀਂ ਨਹੀਂ ਆ ਸਾਰੇ, ਅਸੀਂ ਖਤਮ ਆ ਸਾਰੇ, ਫਿਰ ਅਸੀਂ ਨਹੀਂ ਆ। ਫਿਰ ਸਾਡੇ ਅਸਤੀਫੇ, ਅਸੀਂ ਤਾਂ ਆਪਣੇ ਅਸਤੀਫੇ ਆਲਰੇਡੀ ਲੈ ਕੇ ਆਏ ਆ ਜੀ ਕਿ ਸਾਡੇ ਅਸਤੀਫੇ ਵੀ ਲਓ। ਜੇ ਬਾਦਲ ਸਾਹਿਬ ਦਾ ਅਸਤੀਫਾ ਇਹ ਮਨਜ਼ੂਰ ਕਰਦੇ ਆ, ਜਿੰਨੇ ਸਾਰੇ ਸਾਡੇ ਭਰਾ ਖੜੇ ਨੇ, ਅਸੀਂ ਸਾਰੇ ਅਸਤੀਫੇ ਦੇਣ ਨੂੰ ਤਿਆਰ ਆ। ਅਸੀਂ ਪਹਿਲਾਂ ਅਸਤੀਫੇ ਦੇਵਾਂਗੇ ਆਪਣੇ ਜੀ।
ਅੱਛਾ ਬਾਈ ਜੀ, ਤੁਸੀਂ ਐਸਓਆਈ ਦੇ ਪ੍ਰਧਾਨ ਹੋ, ਲੱਗਦਾ ਨਹੀਂ ਕਿ ਪਾਰਟੀ ਨੂੰ ਹੁਣ ਰਿਵਾਈਵਲ ਵੱਲ ਵਧਣਾ ਚਾਹੀਦਾ ਹੈ? ਉੱਥੇ ਹੀ ਹੁਣ ਪਾਰਟੀ ਦੇ ਵਿੱਚ ਅਸਤੀਫਿਆਂ ਦੀ ਝੜੀ ਲੱਗ ਰਹੀ ਹੈ।
ਵੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀ ਨਵੀਂ ਇਬਾਰਤ ਲਿਖੀ ਹੈ। ਪੰਜਾਬ ਦੀ ਜਵਾਨੀ ਦੀ ਗੱਲ ਕੀਤੀ, ਪੰਜਾਬ ਦੀ ਕਿਸਾਨੀ ਦੀ ਗੱਲ ਕੀਤੀ, ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕੀਤੀ। ਜੇ ਮੈਂ ਕੱਲਾ ਐਜੂਕੇਸ਼ਨ ਨੂੰ ਵੇਖ ਕੇ ਲੈ ਲਾਂ, ਆਈਆਈਟੀ, ਆਈਆਈਐਮ, ਮਹਾਰਾਜਾ ਰਣਜੀਤ ਸਿੰਘ ਵਰਗੇ ਇੰਸਟੀਚਿਊਟ, ਪਿੰਸ, ਏਮਜ਼, ਮੈਰੀਟੋਰੀਅਸ ਸਕੂਲ, ਕਿੰਨਾ ਵੱਡਾ ਵਿਜ਼ਨ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਤੇ ਇੱਕੋ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਇਹੋ ਜਿਹੇ ਲੀਡਰ ਨੇ, ਸਾਰੇ ਦੇਸ਼ ਦੇ ਵਿੱਚ ਨਿਗਾਹ ਮਾਰ ਲਓ ਖੇਤਰੀ ਪਾਰਟੀਆਂ ਦੇ, ਜਿਨ੍ਹਾਂ ਨੇ ਦਿੱਲੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕੀਤੀ ਹੈ। ਦਿੱਲੀ ਦੀ ਜਿਹੜੀ ਕਿਸੇ ਦਾ ਨਾ ਤਾਂ ਦਬਾਅ ਝੱਲਿਆ ਤੇ ਨਾ ਦਿੱਲੀ ਦੀ ਗੁਲਾਮੀ ਕਬੂਲ ਕੀਤੀ ਹੈ। ਦਿੱਲੀ ਦੀ ਹਿੱਕ ਤੇ ਜੇ ਦੀਵਾ ਬਾਲਿਆ, ਜੇ ਉੱਥੇ ਪੰਜਾਬ ਪੰਜਾਬੀਅਤ ਦੀ ਗੱਲ ਕੀਤੀ ਹੈ, ਮੋਦੀ ਅਮਿਤ ਸ਼ਾਹ ਵਰਗੇ ਨੂੰ ਅੱਖਾਂ ਕੱਢ ਕੇ ਲਲਕਾਰਿਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਅੱਜ ਜੇ ਖੇਤਰੀ ਪਾਰਟੀ ਨੂੰ ਤਕੜਾ ਕਰਨਾ, ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਕਰਨੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਲੀਡਰ ਨੇ, ਉਹੋ ਜਿਹੇ ਜਿਹੜੇ ਸਾਡੇ ਆਗੂ ਜਿਨ੍ਹਾਂ ਦੇ ਨਾਲ ਸਾਰਾ ਪੰਜਾਬ ਚਟਾਨ ਨਾਲ ਖੜਾ, ਜਿਨ੍ਹਾਂ ਨੇ ਨਵੇਂ ਪੰਜਾਬ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਹਰੇਕ ਵਰਗ ਦੀ ਗੱਲ ਕੀਤੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਅਸੀਂ ਠੋਕ ਕੇ ਖੜੇ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਮੇਸ਼ਾ ਸਾਡੇ ਸਿਰ ਤੇ ਹੱਥ ਰੱਖਿਆ, ਸਾਡੀ ਗੱਲ ਸੁਣੀ ਹੈ, ਸਾਨੂੰ ਅਸ਼ੀਰਵਾਦ ਦਿੱਤਾ ਤੇ ਅਸੀਂ ਆਪਦੀ ਵਰਕਿੰਗ ਕਮੇਟੀ ਨੂੰ, ਆਪਦੀ ਕੋਰ ਕਮੇਟੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਚੱਲਦੀਆਂ ਲੜਾਈਆਂ ਦੇ ਵਿੱਚ ਜਿਹੜੇ ਘੋੜੇ ਆ ਬਦਲੇ ਨਹੀਂ ਜਾਂਦੇ। ਆਪਦੇ ਆਗੂ ਦੇ ਨਾਲ ਔਖੇ ਵੇਲੇ ਦੇ ਵਿੱਚ ਆਪਾਂ ਡਟ ਕੇ ਖੜਨਾ ਹੁੰਦਾ ਤੇ ਕੋਰ ਕਮੇਟੀ ਤੇ ਵਰਕਿੰਗ ਕਮੇਟੀ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜਿਹੜਾ ਅਸਤੀਫਾ ਹੈ ਉਹ ਕਿਸੇ ਵੀ ਹਾਲਤ 'ਚ ਮਨਜ਼ੂਰ ਨਹੀਂ ਹੋਣਾ ਚਾਹੀਦਾ।
ਤੁਹਾਡੇ ਵੱਲੋਂ ਵੀ ਇਸ
ਜੇ ਜੇ ਪਾਰਟੀ ਅਸਤੀਫਾ ਮਨਜ਼ੂਰ ਕਰਦੀ ਹੈ ਵਰਕਿੰਗ ਕਮੇਟੀ ਤੇ ਅਸੀਂ ਤਾਂ ਜੇਬ 'ਚ ਲੈ ਕੇ ਆਏ ਹਾਂ ਅਸਤੀਫੇ, ਅਸੀਂ ਤਾਂ ਪਹਿਲਾਂ ਹੀ ਅਸਤੀਫੇ ਜੇਬ 'ਚ ਲੈ ਕੇ ਆਏ ਹਾਂ, ਅਸੀਂ ਜੇਬ 'ਚ ਅਸਤੀਫਾ ਰੱਖਿਆ ਜੀ।
ਜੇਬ 'ਚ ਹੀ ਰੱਖੀ ਹੋਈ।
ਜੇ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦਿੰਦੇ ਆ, ਅਸੀਂ ਇੱਕ ਮਿੰਟ ਨਹੀਂ ਲਾਵਾਂਗੇ, ਅਸੀਂ ਆਪਦੀ ਜਿਹੜੀ ਐਸਵਾਈ ਦੀ ਜਿਹੜੀ ਮੈਂ ਕੌਮੀ ਪ੍ਰਧਾਨ ਦਾ ਅਹੁਦਾ, ਮੈਂ ਨਾਲ ਦੀ ਨਾਲ ਆਪਦਾ ਅਸਤੀਫਾ ਦੇ ਦਾਂਗਾ।
ਲੱਗਦਾ ਨਹੀਂ ਕਿ ਇੱਕ ਲੀਡਰ ਪਿੱਛੇ ਤੁਸੀਂ ਸਾਰੇ ਹੀ ਪਾਰਟੀ ਨੂੰ ਇੱਕ ਨਿਘਾਰ ਵੱਲ ਲੈ ਕੇ ਜਾ ਰਹੇ ਹੋ, ਕਿ ਪਾਰਟੀ ਨੂੰ ਕਿਤੇ ਤਾਂ ਰਿਵਾਈਵਲ ਵੱਲ ਲੈ ਕੇ ਆਉਣਾ ਸੀ, ਉਹਨੂੰ ਮਜ਼ਬੂਤੀ ਦੇਣੀ ਸੀਗੀ, ਤਾਂ ਤੁਸੀਂ ਸਾਰੇ ਅਸਤੀਫੇ ਦੇਣ ਤੋਂ ਬਾਅਦ ਦੇ ਵਿੱਚ ਲੱਗਦਾ ਨਹੀਂ ਕਿ ਪਾਰਟੀ ਹੋਰ ਬੈਕ ਚਲੀ ਜਾਵੇਗੀ?
ਉਸੇ ਲੀਡਰ ਨੇ ਤਾਂ ਪਾਰਟੀ ਨੂੰ ਤਕੜਿਆਂ ਕੀਤਾ ਹੈ। ਜੇ ਪੰਜਾਬ ਦੇ ਵਿੱਚ ਲਗਾਤਾਰ ਦੋ ਵਾਰਾਂ ਸਰਕਾਰ ਬਣਾਉਣ ਦਾ ਇਤਿਹਾਸ ਸਿਰਜਿਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਿਹਨਤ। ਜੇ ਪੰਜਾਬ ਬਚਾਓ ਯਾਤਰਾ ਦੇ ਨਾਲ ਠੰਡ ਨਹੀਂ ਵੇਖੀ, ਗਰਮੀ ਨਹੀਂ ਵੇਖੀ, ਆਪਣੇ ਵਰਗਾ ਨੌਜਵਾਨ ਵੀ ਇੱਕ ਦਿਨ ਚਲੇ ਜਾਣਾ ਕਿਤੇ, ਦੂਜੇ ਦਿਨ ਥੱਕ ਜਾਂਦਾ, ਕੋਈ ਠੰਡ ਨਹੀਂ ਵੇਖੀ, ਗਰਮੀ ਨਹੀਂ ਵੇਖੀ, ਪੰਜਾਬ ਬਚਾਓ ਯਾਤਰਾ ਕਰਕੇ ਗੱਲ ਕੇ ਹਰੇਕ ਵਰਗ ਦੀ ਗੱਲ ਕੀਤੀ, ਹਰ ਇੱਕ ਬੰਦੇ ਨੂੰ ਜਾਗਰੂਕ ਕੀਤਾ, ਪੰਜਾਬੀਆਂ ਨੂੰ ਇਹ ਜਾਗਰੂਕ ਕੀਤਾ ਕਿ ਦਿੱਲੀ ਨੇ ਆਪਾਂ ਨੂੰ ਕਿਵੇਂ ਘੇਰਾ ਪਾਇਆ। ਅਕਾਲੀ ਦਲ ਦੇ ਪਿੰਡ-ਪਿੰਡ ਤੱਕ ਜਿਹੜੀ ਪਹੁੰਚ ਕੀਤੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ। ਐਸੇ ਜਿਹੜੇ ਨੇਕ ਦਿਲ ਮਿਹਨਤੀ ਇਨਸਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਨਾਲ ਅਸੀਂ ਡਟ ਕੇ ਖੜੇ ਹਾਂ।
ਠੀਕ ਹੈ, ਤਾਂ ਲਗਾਤਾਰ ਵੱਖ-ਵੱਖ ਵਿੰਗਾਂ ਦੇ ਪ੍ਰਧਾਨਾਂ ਵੱਲੋਂ ਆਪਣੇ ਅਸਤੀਫੇ ਦੀ ਪੇਸ਼ਕਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਈਵਨ ਐਸਓਆਈ ਦੇ ਪ੍ਰਧਾਨ ਜਿਹੜੇ ਨੇ ਰਣਵੀਰ ਸਿੰਘ ਢਿੱਲੋਂ ਵੱਲੋਂ ਆਪਣਾ ਅਸਤੀਫਾ ਜਿਹੜਾ ਆਪਣੀ ਜੇਬ ਦੇ ਵਿੱਚ ਰੱਖਿਆ ਗਿਆ। ਤੇ ਇੱਥੇ ਯੂਥ ਅਕਾਲੀ ਦਲ ਦੇ ਵੀ ਪ੍ਰਧਾਨ ਸਾਡੇ ਨਾਲ ਮੌਜੂਦ ਨੇ ਸਰਬਜੀਤ ਸਿੰਘ ਝਿੰਜਰ। ਝਿੰਜਰ ਸਾਹਿਬ, ਕਿਸ ਤਰ੍ਹਾਂ ਨਾਲ ਦੇਖਦੇ ਹੋ, ਲੱਗਦਾ ਨਹੀਂ ਕਿ ਇਸ ਵਕਤ ਤਾਂ ਪਾਰਟੀ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਸੀਗੀ ਲੀਡਰਾਂ ਦੀ, ਤੇ ਹੁਣ ਹੀ ਲੀਡਰ ਜਿਹੜੇ ਆ ਆਪਣੇ ਆਪਣੇ ਅਸਤੀਫੇ ਦੇਣ ਲਈ ਸ਼ੁਰੂ ਕਰ ਦਿੱਤੇ ਨੇ ਉਹਨਾਂ ਨੇ, ਤਾਂ ਇਸ ਨਾਲ ਹੋਰ ਵੀ ਪਾਰਟੀ 'ਚ ਨਿਘਾਰ ਆਊਗਾ?
ਕੋਈ ਨਿਗਾਰ ਨਹੀਂ ਆਉਂਦਾ ਪਾਰਟੀ 'ਚ, ਪਾਰਟੀ ਚੜ੍ਹਦੀ ਕਲਾ 'ਚ ਰਹੂਗੀ। ਪਰ ਜੇ ਪ੍ਰਧਾਨ ਸਾਹਿਬ ਨੇ ਭਾਵੁਕ ਹੋ ਕੇ ਅਸਤੀਫਾ ਦੇ ਦਿੱਤਾ, ਜੇ ਹੁਣ ਵਿਰੋਧੀਆਂ ਨੂੰ ਦਸ ਸਾਲ ਤੋਂ ਇੱਕ ਇਨਸਾਨ ਨੂੰ ਬਾਰ-ਬਾਰ ਮਾਨਸਿਕ ਤੌਰ ਤੇ ਪੀੜਾ ਦਿੱਤੀ ਜਾ ਰਹੀ ਹੈ, ਬਾਰ-ਬਾਰ ਪਾਰਟੀ ਦੇ ਪ੍ਰਧਾਨ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੇ ਭਾਵੁਕ ਹੋ ਕੇ ਅਸਤੀਫਾ ਦੇ ਦਿੱਤਾ ਕਿਉਂਕਿ ਦੋ ਮਹੀਨੇ ਬਾਅਦ ਉਹਦੀ ਬੇਟੀ ਦਾ ਵਿਆਹ ਹੈ। ਉਹ ਕਹਿੰਦੇ ਛੱਡੋ ਯਾਰ ਐਸੀ ਸਿਆਸਤ ਮੈਂ ਕੀ ਕਰਨੀ ਹੈ। ਜਿਹੜਾ ਇਨਸਾਨ ਅੱਜ ਪੰਥ ਵਿਰੋਧੀ ਤਾਕਤਾਂ ਦੇ ਖਿਲਾਫ ਸੰਸਥਾ ਦੇ ਵਿੱਚ ਐਂਟਰੀ ਹੋਣ ਵਾਲੀਆਂ ਤਾਕਤਾਂ ਦੇ ਖਿਲਾਫ, ਪੰਜਾਬ ਵਿਰੋਧੀ ਤਾਕਤਾਂ ਦੇ ਖਿਲਾਫ ਡਟ ਕੇ ਲੜ ਰਿਹਾ, ਖੜ ਰਿਹਾ, ਕਿ ਪਾਰਟੀ ਦਾ ਫਰਜ਼ ਨਹੀਂ ਬਣਦਾ ਕਿ ਉਹਦੇ ਨਾਲ ਖੜੇ?
ਸਾਡਾ ਕੀ ਫਰਜ਼ ਬਣਦਾ ਕਿ ਵਿਰੋਧੀਆਂ ਦੀ ਚਾਲ ਵਿੱਚ ਫਸ ਕੇ ਹੁਣ ਅਸਤੀਫੇ ਦੇ ਦੀ, ਮਤਲਬ ਪ੍ਰਧਾਨ ਸਾਹਿਬ ਦਾ ਅਸਤੀਫਾ ਜਿਹੜਾ ਮਨਜ਼ੂਰ ਕਰ ਲਈਏ? ਸੋ ਇਸ ਲਈ ਅਸੀਂ ਵਰਕਿੰਗ ਕਮੇਟੀ ਨੂੰ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਜੇ ਤੁਸੀਂ ਅਸਤੀਫਾ ਮਨਜ਼ੂਰ ਕੀਤਾ ਤਾਂ ਸਾਡੇ ਵੀ ਅਸਤੀਫੇ ਨਾਲ ਹੀ ਆਉਗੇ ਤੇ ਅਸੀਂ ਇੱਥੇ ਧਰਨਾ ਲਾਵਾਂਗੇ ਬਾਹਰ, ਇੱਥੇ ਬਾਹਰ ਨਹੀਂ ਨਿਕਲਣ ਦਿੰਦੇ ਇਹਨਾਂ ਨੂੰ। ਅੱਜ ਬੇਨਤੀ ਕਰ ਰਹੇ ਹਾਂ ਅਸੀਂ ਬਾਰ-ਬਾਰ।
ਇਹ ਤਾਂ ਤੁਸੀਂ ਆਪਣੀ ਪਾਰਟੀ ਦੇ ਲੀਡਰਾਂ ਨੂੰ ਥ੍ਰੈਟ ਕਰ ਰਹੇ ਹੋ।
ਨਹੀਂ, ਥ੍ਰੈਟ ਨਹੀਂ ਹੈਗਾ, ਇਹ ਬੇਨਤੀ ਹੈ, ਹੱਕ ਆ ਸਾਡਾ, ਸਾਡਾ ਹੱਕ ਆ, ਹੱਕ ਹੈ ਸਾਡਾ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਨਾ ਮਨਜ਼ੂਰ ਕਰੋ। ਨਹੀਂ ਫਿਰ ਜਿਹੜਾ, ਦੇਖੋ ਮੇਰੀ ਗੱਲ ਸੁਣੋ, ਸਾਰੇ ਪੰਜਾਬ 'ਚ ਮੈਂ ਤੁਹਾਨੂੰ ਫੋਨ ਦਿਖਾਉਣਾ, ਅਸਤੀਫਿਆਂ ਦੇ ਢੇਰ ਲੱਗੇ ਪਏ ਨੇ, ਆ ਤੁਹਾਨੂੰ ਦਿਖਾ ਦੇਣਾ, ਹੁਣ ਇੱਕ ਆਇਆ ਤੇ ਤੁਸੀਂ ਕਹੋ ਨਾ ਐਵੇਂ ਮਰੀ ਜਾਂਦਾ।
ਯੂਥ ਅਕਾਲੀ ਦਲ ਦੇ ਲੀਡਰਾਂ ਦੇ ਆ ਰਹੇ ਨੇ।
ਆ ਆ ਚਲੋ ਪੜੋ, ਆ ਭਰਿਆ ਪਿਆ ਫੋਨ ਕੱਲ੍ਹ ਦਾ। ਸੋ ਨੌਜਵਾਨ ਇਸ ਮਾਮਲੇ ਨੂੰ ਲੈ ਕੇ ਬੜਾ ਗੁੱਸੇ 'ਚ ਨੇ। ਉਹ ਸਪਸ਼ਟ ਤੌਰ ਤੇ ਬਾਰ-ਬਾਰ ਬੇਨਤੀ ਕਰ ਰਹੇ ਨੇ ਕਿ ਹੱਥ ਬੰਨ੍ਹ ਕੇ ਬੇਨਤੀ ਹੈ ਵਰਕਿੰਗ ਕਮੇਟੀ ਨੂੰ ਕਿ ਅਸਤੀਫਾ ਨਾ ਮਨਜ਼ੂਰ ਕੀਤਾ ਜਾਵੇ। ਜੇ ਅਸਤੀਫਾ ਮਨਜ਼ੂਰ ਹੁੰਦਾ ਤਾਂ ਇਹਦਾ ਖਿਲਾਰਾ ਵੱਡਾ ਪਏਗਾ, ਪਾਰਟੀ ਨੂੰ ਕਮਜ਼ੋਰ ਹੋਏਗੀ ਤੇ ਵਿਰੋਧੀ ਕਾਮਯਾਬ ਹੋਣਗੇ, ਵਿਰੋਧੀਆਂ ਦਾ ਵਿਛਾਇਆ ਹੋਇਆ ਜਾਲ ਕਾਮਯਾਬ ਹੋਊਗਾ। ਇਸ ਲਈ ਉਸ ਜਾਲ ਦੇ ਵਿੱਚ ਨਾ ਫਸੋ ਤੇ ਪ੍ਰਧਾਨ ਸਾਹਿਬ ਦਾ ਅਸਤੀਫਾ ਨਾ ਮਨਜ਼ੂਰ।
ਜੇਕਰ ਵਰਕਿੰਗ ਕਮੇਟੀ ਫਿਰ ਵੀ ਅਸਤੀਫਾ ਮਨਜ਼ੂਰ ਕਰ ਲੈਂਦੀ ਹੈ, ਉਸ ਤੋਂ ਬਾਅਦ ਦੇ ਵਿੱਚ ਕੀ ਰਹੇਗਾ? ਕੀ ਅਸਤੀਫੇ ਦੇ ਦਿੱਤੇ ਜਾਣਗੇ ਸਾਰੇ ਵੱਖ-ਵੱਖ ਵਿੰਗਾਂ ਦੇ ਪ੍ਰਧਾਨਾਂ ਵੱਲੋਂ?
ਹੰਡਰਡ ਪਰਸੈਂਟ ਕਲੀਅਰ ਹੀ ਹੈ, ਤਾਂ ਇਹਦੇ 'ਚ ਕੋਈ ਦੋ ਰਾਵਾਂ ਹੈ ਹੀ ਨਹੀਂ। ਇਹ ਤਾਂ ਅਸੀਂ ਮੈਸੇਜ ਦੇ ਹੀ ਦਿੱਤਾ ਨਾ ਪਾਰਟੀ ਨੂੰ ਕਿ ਜੇ ਪ੍ਰਧਾਨ ਸਾਹਿਬ ਦਾ ਅਸਤੀਫਾ ਮਨਜ਼ੂਰ ਕਰ ਰਿਹਾ ਫਿਰ ਤੁਸੀਂ ਹਾਂ ਸਾਰਾ ਫਿਰ ਦੁਬਾਰਾ ਬਣਾ ਲੈਣ, ਕੋਈ ਚੱਕਰ ਨਹੀਂ।
ਦੁਬਾਰਾ ਤੋਂ ਢਾਂਚਾ ਸਾਰਾ ਬਣੇਗਾ।
ਐਜ ਏ ਵਰਕਰ ਤੌਰ ਤੇ ਪਾਰਟੀ ਨਾਲ ਖੜੇ ਆ ਤੇ ਖੜੇ ਰਹਾਂਗੇ।
ਤਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਉਹਨਾਂ ਵੱਲੋਂ ਵੀ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਪਾਰਟੀ ਪ੍ਰਧਾਨ ਦਾ ਅਸਤੀਫਾ ਮਨਜ਼ੂਰ ਕਰ ਲਿੱਤਾ ਜਾਂਦਾ ਹੈ ਤਾਂ ਇਸੇ ਜਗ੍ਹਾ ਦੇ ਬਾਹਰ ਜਿਹੜਾ ਇੱਕ ਧਰਨਾ ਵੀ ਦਿੱਤਾ ਜਾਵੇਗਾ ਤੇ ਇਸੇ ਤਰੀਕੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਅਸਤੀਫਿਆਂ ਦੀ ਲੜੀ ਉਸੇ ਤਰੀਕੇ ਦੇ ਨਾਲ ਜਾਰੀ ਰਹੇਗੀ। ਫਿਲਹਾਲ ਨਾਲ ਹੀ ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਅਸੀਂ ਸੀਨੀਅਰ ਆਗੂਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਪਾਰਟੀ ਪ੍ਰਧਾਨ ਦਾ ਅਸਤੀਫਾ ਸਵੀਕਾਰ ਨਾ ਕਰਨ। ਫਿਲਹਾਲ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਹਿੰਦਾ ਹੈ, ਇਸ ਦੀ ਤਸਵੀਰ ਜਿਹੜੀ ਉਹ ਦੇਖਣ ਯੋਗ ਰਹੇਗੀ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ।